ਆਸ਼ੂ ਦੀ ਹੋ ਰਹੀ ਹੈ ਜਲੰਧਰ ਕੋਰਟ ਦੇ ਵਿੱਚ। ਕੱਲ ਈਡੀ ਨੇ ਪੁੱਛਗਿੱਛ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਸੀ। ਪੀਐਮਐਲਏ ਤਹਿਤ ਮਾਮਲਾ ਦਰਜ ਕੀਤਾ ਹੈ। ਟੈਂਡਰ ਘੁਟਾਲੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਹੋਈ ਹੈ। ਦੱਸ ਦਈਏ ਕਿ ਪੰਜਾਬ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਸਾਬਕਾ ਮੰਤਰੀ, ਸਾਬਕਾ ਵਿਧਾਇਕ, ਖੁਰਾਕ ਸਪਲਾਈ ਮੰਤਰੀ ਰਹਿ ਚੁੱਕੇ ਨੇ ਤੇ ਤਾਂ ਇਸ ਦੌਰਾਨ ਭਾਰਤ ਭੂਸ਼ਣ ਆਸ਼ੂ ਦੇ ਸਮਰਥਕ ਵੀ ਅਦਾਲਤ ਦੇ ਬਾਹਰ ਮੌਜੂਦ ਨੇ। ਇਸ ਤੋਂ ਬਿਨਾਂ ਵਿਧਾਇਕ ਪ੍ਰਗਟ ਸਿੰਘ, ਵਿਧਾਇਕ ਸੁਖਵਿੰਦਰ ਸਿੰਘ ਕੋਟਲੀ, ਕਾਂਗਰਸ ਦੇ ਹੋਰ ਵੱਡੇ ਆਗੂ, ਸਾਬਕਾ ਮੇਅਰ ਸਮੇਤ ਕਾਂਗਰਸ ਦੇ ਕਈ ਆਗੂ ਅਦਾਲਤ ਦੇ ਬਾਹਰ ਮੌਜੂਦ ਨੇ ਤੇ ਕਾਂਗਰਸੀ ਆਗੂ ਇਸ ਦੀ ਨਿਖੇਧੀ ਵੀ ਕਰ ਰਹੇ ਨੇ, ਇਸ ਨੂੰ ਬਦਲਾਖੋਰੀ ਕਹਿ ਰਹੇ ਨੇ। ਰਾਜਾ ਵੜਿੰਗ ਸਮੇਤ ਸੁਖਜਿੰਦਰ ਰੰਧਾਵਾ ਨੇ ਇਸ ਦੀ ਨਿਖੇਧੀ ਕੀਤੀ ਹੈ ਤੇ ਇਸ ਨੂੰ ਬਦਲਾਖੋਰੀ ਦੀ ਰਾਜਨੀਤੀ ਦੱਸਿਆ ਹੈ। ਦੂਜੇ ਪਾਸੇ ਈਡੀ ਦੇ ਵੱਲੋਂ ਟੈਂਡਰ ਘੁਟਾਲੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਅਦਾਲਤ ਦੇ ਵਿੱਚ ਪੇਸ਼ੀ ਹੋ ਰਹੀ ਹੈ। ਦੇਖਣਾ ਹੋਏਗਾ ਅੱਗੇ ਕੀ ਹੁੰਦਾ ਹੈ। ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਵਿਜੀਲੈਂਸ ਦੇ ਵੱਲੋਂ ਵੀ ਭਾਰਤ ਭੂਸ਼ਣ ਆਸ਼ੂ ਨੂੰ ਇਸੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਕਰੀਬ ਦੋ ਹਜ਼ਾਰ ਕਰੋੜ ਰੁਪਏ ਦਾ ਇਹ ਟੈਂਡਰ ਘੁਟਾਲਾ, ਇਲਜ਼ਾਮ ਲੱਗੇ ਨੇ। ਉਸ ਤੋਂ ਬਾਅਦ ਜੇਲ੍ਹ ਜਾਣਾ ਪਿਆ ਭਾਰਤ ਭੂਸ਼ਣ ਆਸ਼ੂ ਨੂੰ, ਜੇਲ੍ਹ ਵੀ ਕੱਟੀ, ਜ਼ਮਾਨਤ ਤੇ ਰਿਹਾ ਹੋ ਕੇ ਬਾਹਰ ਆਏ। ਈਡੀ ਦੇ ਵੱਲੋਂ ਪਿਛਲੇ ਸਾਲ ਕਈ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਸੀ, ਬੈਂਕ ਖਾਤੇ ਖੰਗਾਲੇ ਗਏ ਸੀ, ਲੋਕਰ ਖੰਗਾਲੇ ਗਏ ਸੀ, ਜਿਸ ਤੋਂ ਬਾਅਦ ਬੀਤੇ ਕੱਲ ਈਡੀ ਦੇ ਵੱਲੋਂ ਜਲੰਧਰ ਸਥਿਤ ਦਫ਼ਤਰ ਦੇ ਵਿੱਚ ਅੱਠ ਘੰਟੇ ਤੱਕ ਪੁੱਛਗਿੱਛ ਕੀਤੀ ਗਈ ਤੇ ਹੁਣ ਅਦਾਲਤ ਦੇ ਵਿੱਚ ਪੇਸ਼ੀ ਭਾਰਤ ਭੂਸ਼ਣ ਆਸ਼ੂ ਦੀ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ। ਰਾਘਵ ਜੈਨ ਜਲੰਧਰ ਤੋਂ ਮੇਰੇ ਸਹਿਯੋਗੀ ਫੋਨ ਲਾਈਨ ਤੇ ਬਣੇ ਹੋਏ ਨੇ। ਰਾਘਵ, ਕਈ ਸਮਰਥਕ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ ਅਦਾਲਤ ਦੇ ਬਾਹਰ ਤੇ ਕਿੰਨਾ ਸਮਾਂ ਹੋਰ ਲੱਗਣ ਦੀ ਸੰਭਾਵਨਾ?
ਦੇਖੋ, ਹੁਣੀ ਜਿਹੜਾ ਕਿ ਇੱਕ ਸੌ ਦੋ ਨੰਬਰ ਜਿਹੜਾ ਕਮਰਾ ਵੈ, ਜਿੱਥੇ ਐਡੀਸ਼ਨਲ ਜ਼ਿਲ੍ਹਾ ਸੈਸ਼ਨ ਜਿਹੜੇ ਜੱਜ ਸਾਹਿਬ ਹੈਗੇ ਆ ਧਰਮਿੰਦਰਪਾਲ ਸਿੰਗਲਾ ਜੀ, ਉਹਨਾਂ ਦੀ ਕੋਰਟ ਵਿੱਚ ਜਿਹੜਾ ਕਿ ਪੇਸ਼ ਕੀਤਾ ਗਿਆ ਤੇ ਬਾਹਰ ਕਾਂਗਰਸੀ ਲੀਡਰ ਜਿਹੜੇ ਜੁਟਣੇ ਸ਼ੁਰੂ ਹੋ ਚੁੱਕੇ ਹੋਏ ਆ, ਕਿਉਂਕਿ ਪ੍ਰਗਟ ਸਿੰਘ ਆ ਚੁੱਕੇ ਹੋਏ ਆ। ਉਸ ਤੋਂ ਇਲਾਵਾ ਸੁਖਵਿੰਦਰ ਕੋਟਲੀ ਤੇ ਜਿਹੜੀ ਜਲੰਧਰ ਦੀ ਲੋਕਲ ਲੀਡਰਸ਼ਿਪ ਹੈ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਹੈ ਜਾਂ ਫਿਰ ਹੋਰ ਜਿਹੜੇ ਲੋਕਲ ਲੀਡਰ ਹੈ, ਉਹ ਹੌਲੀ ਹੌਲੀ ਇੱਥੇ ਜਿਹੜਾ ਕਿ ਪਹੁੰਚਣੇ ਸ਼ੁਰੂ ਹੋ ਚੁੱਕੇ ਹੋਏ ਆ। ਤੇ ਸਾਫ਼ ਤੌਰ ਤੇ ਸੁਖਵਿੰਦਰ ਕੋਟਲੀ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਇਹ ਕੇਸ ਜਿਹੜਾ ਕੀ ਹੈ ਈਡੀ ਦਾ ਕੇਸ ਜਿਹੜਾ ਬਣਦਾ ਹੀ ਨਹੀਂ ਸੀਗਾ, ਇਹ ਸਿਰਫ ਧੱਕਾ ਜਿਹੜਾ ਕਿ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੀ ਜਿਹੜੀ ਲੀਡਰਸ਼ਿਪ ਵੱਲੋਂ ਮੈਂ ਇੱਥੇ ਪਹੁੰਚਿਆ ਹੈਗਾ ਤੇ ਅਸੀਂ ਕੱਲ ਰਾਤ ਤੋਂ ਜਿਹੜੇ ਵਕੀਲਾਂ ਨਾਲ ਗੱਲਬਾਤ ਕਰਦੇ ਪਏ ਹਾਂ ਤੇ ਅਸੀਂ ਇਹ ਚੀਜ਼ ਸਾਬਿਤ ਕਰਾਂਗੇ ਕਿ ਇਹ ਚੀਜ਼ ਗਲਤ ਹੋ ਰਹੀ ਹੈ, ਕਿਉਂਕਿ ਸਵੇਰੇ ਕਰੀਬ ਜਦੋਂ ਇੱਥੇ ਪਹਿਲਾਂ ਵੀ ਜਿਹੜੇ ਕਿ ਇੱਥੇ ਕਾਂਗਰਸ ਵਿਧਾਇਕ ਪ੍ਰਗਟ ਸਿੰਘ ਇੱਥੇ ਕੋਟਲੀ ਹੋਣੀ ਪਹਿਲਾਂ ਈਡੀ ਦਫ਼ਤਰ ਹੀ ਪਹੁੰਚੇ ਸੀਗੇ, ਲੇਕਿਨ ਉੱਥੋਂ ਦੀ ਸਿੱਧਾ ਹੀ ਹੁਣ ਇਹ ਲੋਕ ਕੋਰਟ ਪਹੁੰਚੇ ਹੋਏ ਨੇ ਤੇ ਹੌਲੀ ਹੌਲੀ ਜਿਹੜੇ ਬਾਕੀ ਲੀਡਰ ਹੈ ਉਹ ਵੀ ਇੱਥੇ ਪਹੁੰਚਦੇ ਪਏ ਤੇ ਫਿਲਹਾਲ ਸੁਣਵਾਈ ਸ਼ੁਰੂ ਹੋ ਚੁੱਕੀ ਹੈ ਤੇ ਈਡੀ ਵੱਲੋਂ ਕੋਸ਼ਿਸ਼ ਕੀਤੀ ਜਾਊਗੀ ਕਿ ਉਹਦੇ ਵੱਲੋਂ ਜਿਹੜੀ ਕਿ ਰਿਮਾਂਡ ਜਿਹੜੀ ਕਿ ਮਿਲ ਸਕੇ, ਕਿਉਂਕਿ ਈਡੀ ਨੇ ਕੱਲ ਇਸੇ ਕਰਕੇ ਜਿਹੜੇ ਕੀ ਹੈ ਗ੍ਰਿਫਤਾਰੀ ਪਾਈ ਸੀ, ਕਿਉਂਕਿ ਸਵਾਲਾਂ ਤੋਂ ਈਡੀ ਜਿਹੜਾ ਕਿ ਸੰਤੁਸ਼ਟ ਨਹੀਂ ਸੀਗਾ, ਜਿਸ ਕਰਕੇ ਅੱਜ ਹੁਣ ਕੋਰਟ 'ਚ ਪੇਸ਼ ਕੀਤਾ ਗਿਆ ਤੇ ਕੋਸ਼ਿਸ਼ ਹੋਊਗੀ ਕਿ ਰਿਮਾਂਡ ਜਿਹੜੀ ਕੀ ਲੈ ਸਕਣ।
ਜੀ।
ਜੀ।
ਆ ਬਿਲਕੁਲ ਰਾਘਵ, ਬਹੁਤ ਧੰਨਵਾਦ ਇਸ ਪੂਰੀ ਜਾਣਕਾਰੀ ਦੇਣ ਦੇ ਲਈ। ਨਜ਼ਰ ਬਣਾਏ ਰੱਖੋ, ਦੁਬਾਰਾ ਤੋਂ ਤੁਹਾਡੇ ਕੋਲ ਅਸੀਂ ਅਪਡੇਟ ਲਵਾਂਗੇ। ਤਾਂ ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਅਦਾਲਤ ਦੇ ਵਿੱਚ ਪੇਸ਼ੀ ਚੱਲ ਰਹੀ ਹੈ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ। ਪ੍ਰਗਟ ਸਿੰਘ ਮੌਜੂਦ ਨੇ, ਸੁਖਵਿੰਦਰ ਸਿੰਘ ਕੋਟਲੀ ਮੌਜੂਦ ਨੇ, ਜਲੰਧਰ ਕਾਂਗਰਸ ਦੇ ਆਗੂ ਮੌਜੂਦ ਨੇ। ਤਾਂ ਇਸ ਦੌਰਾਨ ਅਦਾਲਤ ਦੇ ਬਾਹਰ ਕਾਂਗਰਸ ਦੇ ਕਈ ਆਗੂ ਪਹੁੰਚੇ ਨੇ ਭਾਰਤ ਭੂਸ਼ਣ ਆਸ਼ੂ ਦੇ ਸਮਰਥਨ ਦੇ ਵਿੱਚ। ਦੂਜੇ ਪਾਸੇ ਦਵਿੰਦਰ ਯਾਦਵ ਪੰਜਾਬ ਕਾਂਗਰਸ ਇੰਚਾਰਜ ਦੇ ਵੱਲੋਂ ਇਸ ਦੀ ਨਿਖੇਧੀ ਕੀਤੀ ਗਈ ਹੈ, ਰਾਜਾ ਵੜਿੰਗ ਦੀ ਨਿਖੇਧੀ ਕੀਤੀ ਗਈ ਹੈ ਕਿ ਇਹ ਨਿੰਦਣਯੋਗ ਹੈ, ਕਾਂਗਰਸ ਦਾ ਹਰ ਸਿਪਾਹੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਹੈ ਤੇ ਇਹ ਹੰਕਾਰੀ ਭਾਜਪਾ ਇਹ ਜਾਣ ਲਵੇ ਕਿ ਸੱਚ ਨੂੰ ਬਹੁਤ ਦੇਰ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਦਵਿੰਦਰ ਯਾਦਵ ਪੰਜਾਬ ਕਾਂਗਰਸ ਇੰਚਾਰਜ। ਤਾਂ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਅਦਾਲਤ ਵਿੱਚ ਪੇਸ਼ੀ ਚੱਲ ਰਹੀ ਹੈ। ਇਸ ਦੌਰਾਨ ਈਡੀ ਦੇ ਵੱਲੋਂ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ ਕਾਂਗਰਸ ਦੇ ਨਾਲ ਨਾਲ ਵਿਰੋਧੀ ਧਿਰਾਂ ਦੇ ਆਗੂਆਂ ਦੇ ਵੀ ਇਸ ਤੇ ਰਿਐਕਸ਼ਨ ਸਾਹਮਣੇ ਆ ਰਹੇ ਨੇ। ਸਾਬਕਾ ਕੇਂਦਰੀ ਮੰਤਰੀ ਅਤੇ ਬਠਿੰਡਾ ਤੋਂ ਸਾਂਸਦ ਹਰਸਿਮਰਤ ਕੌਰ ਬਾਦਲ ਦਾ ਵੀ ਰਿਐਕਸ਼ਨ ਇਸ ਤੇ ਸਾਹਮਣੇ ਆਇਆ।
देखिए, कांग्रेस और करप्शन एक दूसरे से दूर कभी रह नहीं सकती है और ये सारे ही जानते हैं पंजाब में कि ये जो गरीबों में आटा और दाल देने का ये बादल साहब ने ये स्कीम लेके आए थे दो हज़ार बारह में, जहां लाखों गरीबों को चार रुपए किलो आटा और बीस रुपए किलो दाल देने का उन्होंने हर गरीब तक पहुंच की थी और बहुत बढ़िया चल रही थी और फिर सेंटर ने इसको कॉपी किया। आपको हैरानी होएगी कि कांग्रेस के आने के बाद लाखों की गिनती में कार्ड काटे गए और आम आदमी ने उससे भी ज्यादा काटते हैं। और अफसोस की बात ये कि कांग्रेस पार्टी के जो मंत्री थे ये आशू, इन्होंने ना ही कार्ड काटे, कार्ड भी काटे और फिर राशन को बाजार में बेचने का बहुत बड़ा इनके ऊपर घोटाले का इल्जाम हुआ, जो ये अगली सरकार ने उसको देखा और उस करके अब ईडी की रेड हुई है। तो ये आना चाहिए कि कौन कौन इसमें जिम्मेवार थे, कौन कौन इसमें लिप्त थे। आशू अकेले कर रहे थे क्योंकि एक मेंबर ऑफ पार्लियामेंट जो उस टाइम के थे उनका नाम भी कांग्रेस का उनका भी आता है जो अब दूसरी पार्टी में है। सो बहुत सारी चीजें हैं और आशू और बिट्टू की नजदीकियां तो सब ये जानते ही हैं कि जब आशू पहली बारी गिरफ्तार हुए थे अपने जब अपने बाबर की दुकान में बैठे थे तो बिट्टू जी वहां पे पहुंच के उनको बचाने के लिए पूरी उन्होंने लड़ाई लड़ी थी। सो सारा दूध का दूध पानी का पानी होना चाहिए और गरीब का राशन जो खा गया है उसके खिलाफ कार्रवाई जरूर होनी चाहिए।
ਤਾਂ ਹਰਸਿਮਰਤ ਕੌਰ ਬਾਦਲ ਨੇ ਸਵਾਲ ਚੁੱਕ ਦਿੱਤੇ ਨੇ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਇਸ ਵੇਲੇ ਕੇਂਦਰੀ ਰਾਜ ਮੰਤਰੀ ਨੇ ਰਵਨੀਤ ਸਿੰਘ ਬਿੱਟੂ, ਉਸ ਵੇਲੇ ਕਾਂਗਰਸ ਦੇ ਸਾਂਸਦ ਸੀ, ਤਾਂ ਉਹਨਾਂ ਦੀ ਵੀ ਬਹੁਤ ਗਹਿਰੀ ਦੋਸਤੀ ਸੀ ਭਾਰਤ ਭੂਸ਼ਣ ਆਸ਼ੂ ਦੇ ਨਾਲ, ਤਾਂ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਕੌਣ-ਕੌਣ ਇਸ ਘੁਟਾਲੇ ਦੇ ਵਿੱਚ ਸ਼ਾਮਲ ਹੈ। ਦੱਸ ਦਈਏ ਕਿ ਟੈਂਡਰ ਘੁਟਾਲਾ ਹੋਇਆ, food and supply minister Bharat Bhushan Ashu ਪਿਛਲੀ ਸਰਕਾਰ ਦੇ ਵਿੱਚ ਰਹੇ, ਤਾਂ ਉਸ ਦੌਰਾਨ ਇਹ ਘੁਟਾਲੇ ਦੇ ਇਲਜ਼ਾਮ ਲੱਗੇ ਨੇ ਭਾਰਤ ਭੂਸ਼ਣ ਆਸ਼ੂ ਤੇ। ਤੇ ਮੌਜੂਦਾ ਸਾਂਸਦ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਕਾਂਗਰਸ ਤੇ ਕਰਪਸ਼ਨ ਸੇਮ ਚੀਜ਼ ਹੈ, ਬਹੁਤ ਗਹਿਰਾ ਰਿਸ਼ਤਾ ਹੈ ਦੋਵਾਂ ਦੇ ਵਿਚਕਾਰ, ਤੇ ਭਾਰਤ ਭੂਸ਼ਣ ਆਸ਼ੂ ਦੇ ਨਾਲ ਨਾਲ ਕੌਣ-ਕੌਣ ਸ਼ਾਮਲ ਸੀ ਇਹ ਵੀ ਜਾਂਚ ਦਾ ਵਿਸ਼ਾ ਹੈ। ਤੇ ਸਵਾਲ ਉਹਨਾਂ ਨੇ ਰਵਨੀਤ ਸਿੰਘ ਬਿੱਟੂ ਤੇ ਵੀ ਚੁੱਕ ਦਿੱਤੇ ਨੇ ਕਿ ਉਹ ਉਦੋਂ ਮੌਜੂਦਾ ਸਾਂਸਦ ਸੀ ਲੁਧਿਆਣਾ ਤੋਂ, ਤੇ ਜਦੋਂ ਭਾਰਤ ਭੂਸ਼ਣ ਆਸ਼ੂ ਨੂੰ ਵਿਜੀਲੈਂਸ ਦੀ ਟੀਮ ਗ੍ਰਿਫਤਾਰ ਕਰਨ ਗਈ ਸੀ ਤਾਂ ਸੈਲੂਨ ਤੇ ਬੈਠੇ ਸੀ, ਕਟਿੰਗ ਕਰਾ ਰਹੇ ਸੀ, ਤਾਂ ਕਾਫੀ ਹਾਈ ਵੋਲਟੇਜ ਡਰਾਮਾ ਹੋਇਆ ਸੀ। ਰਵਨੀਤ ਬਿੱਟੂ ਨੇ ਬਹੁਤ ਵੱਡੇ ਪੱਧਰ ਤੇ ਇਸ ਗ੍ਰਿਫਤਾਰੀ ਦਾ ਵਿਰੋਧ ਕੀਤਾ ਸੀ। ਇਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਕੌਣ-ਕੌਣ ਇਸ ਘੁਟਾਲੇ ਦੇ ਵਿੱਚ ਸ਼ਾਮਲ ਹੈ।
ਇਹ ਬਹੁਤ ਪੁਰਾਣਾ ਮਾਮਲਾ ਸੀ ਔਰ ਜਿਹਦੇ ਅੰਦਰ ਕੋਰਟ ਹਾਲੇ ਤੱਕ ਆਸ਼ੂ ਜੀ ਦੇ ਖਿਲਾਫ ਚਲਾਨ ਨਹੀਂ ਦੇ ਸਕੀ ਔਰ ਦੋ ਕੇਸਾਂ ਦੇ ਅੰਦਰ ਕੋਈ ਪ੍ਰਵਾਨਗੀ ਤੱਕ ਨਹੀਂ ਆਈ। ਇਹ ਮਾਮਲਾ ਮਨੀ ਲਾਂਡਰਿੰਗ ਦਾ ਮਾਮਲਾ ਨਹੀਂ ਹੈ, ਇਹ ਵਿਜੀਲੈਂਸ ਵਾਲਾ ਮਾਮਲਾ ਜੋ ਪਹਿਲਾਂ ਦਾ ਸੀਗਾ ਉਸੇ ਹੀ ਕਲਪ੍ਰਿਟ ਮਾਮਲੇ ਨੂੰ ਜਿਹੜਾ ਅੱਗੇ ਤੋਰਿਆ ਜਾ ਰਿਹਾ। ਹੁਣ ਕਿਹਾ ਜਾ ਰਿਹਾ ਜੀ ਪੌਣੇ ਚਾਰ ਕਰੋੜ, ਪੰਜ ਕਰੋੜ, ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸੁਣ ਰਿਹਾ ਬਈ ਜੀ ਈਡੀ ਵਾਲੇ ਕਹਿ ਰਹੇ ਜੀ ਬਰਾਮਦ, ਫਿਰ ਫਿਰ ਦੇਣ ਪੰਜ ਕਰੋੜ ਰੁਪਈਆ ਕਿੱਥੇ ਹੈ? ਪਹਿਲਾਂ ਕਹਿੰਦੇ ਸੀ ਦੋ ਹਜ਼ਾਰ ਕਰੋੜ ਰੁਪਏ ਦਾ ਮਾਮਲਾ ਤੇ ਨਿਕਲਿਆ ਦੋ ਲੱਖ, ਉਹ ਵੀ ਠੇਕੇਦਾਰਾਂ ਦੇ ਖਿਲਾਫ ਚਲਾਨ ਗਿਆ। ਆਸ਼ੂ ਜੀ ਦੇ ਖਿਲਾਫ ਤਾਂ ਚਲਾਨ ਹੀ ਨਹੀਂ ਗਿਆ।
ਪਰ ਆਸ਼ੂ ਜੀ ਨੇ ਚੁੱਪੀ ਸਾਧੀ ਕੀ ਗੱਲ?
ਬਈ ਚੁੱਪੀ ਸਾਧੀ ਜਦੋਂ ਕੋਈ ਵਿਅਕਤੀ ਨੂੰ ਦਬਾਉਣ ਦੀ ਗੱਲ ਕੀਤੀ ਹੋਵੇ। ਹੁਣ ਤੁਸੀਂ ਆਏ ਆ, ਉਹ ਆਏ ਨੇ, ਉਹ ਕੀ ਬੋਲ ਸਕਦੇ ਮੀਡੀਆ ਦੇ ਸਾਹਮਣੇ?
ਨਹੀਂ, ਕੋਈ ਗੱਲਬਾਤ ਤੇ ਕਰ ਸਕਦੇ ਸੀ ਨਾ ਕੋਟਲੀ ਸਾਹਿਬ, ਕੋਈ ਹੁਣ ਵੀ ਮੀਡੀਆ ਨੂੰ ਚੁੱਪ ਚਪੀਤੇ ਕਿਵੇਂ?
ਨਹੀਂ, ਦੇਖੋ ਇਹ ਕੋਈ ਜ਼ਰੂਰੀ ਬਈ ਮੀਡੀਆ ਮੇਰੀ responsibility, I am the chief spokesperson of the Congress party, this is my duty from the central A I C Congress committee or state Congress committee. I am responsible person, I give you the statements.
Kotli ਸਾਹਿਬ, ਕੱਲ ਵੀ ਤੁਸੀਂ ਨਾਲ ਸੀਗੇ, ਗੱਲਬਾਤ ਹੋਈ ਤੁਹਾਡੀ?
ਕੱਲ ਕੱਲ ਵੀ ਨਾਲ ਗੱਲਬਾਤ ਹੋਈ ਹੈ ਇਸ ਬਾਰੇ ਆਸ਼ੂ ਜੀ ਨਾਲ ਤੁਹਾਡੀ?
ਨਹੀਂ, ਦੇਖੋ, ਉਹ ਤਾਂ ਗੱਲ ਤਾਂ ਕਿਸੇ ਨਾਲ ਕਰਨੀ ਨਹੀਂ ਦੇ ਰਹੇ ਨਾ, ਇਸ ਕਰਕੇ ਜੋ ਉਹਨਾਂ ਨੇ ਅਸੀਂ ਡਾਕੂਮੈਂਟਸ ਲਏ ਨੇ, ਜੋ ਅਸੀਂ ਡਾਕੂਮੈਂਟ ਆਪਣੇ ਵਕੀਲ ਸਾਹਿਬਾਨ ਨੂੰ ਪ੍ਰੋਡਿਊਸ ਕੀਤੇ ਨੇ, ਉਹਨਾਂ ਦੇ ਬਿਹਾਫ ਦੇ ਨਾਲ ਕੋਰਟ ਨੇ ਦੋ ਮੈਟਰਸ ਦੇ ਉੱਤੇ ਸਟੇ ਕੀਤਾ ਹੋਇਆ। ਈਡੀ ਦਾ ਈਡੀ ਦਾ ਮਾਮਲਾ ਤਾਂ ਤਾਂ ਬਣੇਗਾ ਜੇ ਵਿਜੀਲੈਂਸ ਚਲਾਨ ਦੇਗੀ। ਤਾਂ ਇਹ ਮਾਮਲਾ ਜੇ ਕੋਈ ਪੈਸੇ ਦੀ ਟ੍ਰਾਂਜੈਕਸ਼ਨ ਹੋਈ ਆ ਤਾਂ ਇਹ ਮਾਮਲਾ ਇਨਕਮ ਟੈਕਸ ਦਾ ਬਣਦਾ ਹੈ।